ਮਨੀਸ਼ਾ ਸੂਰੀ ਨੇ ਮੈਨੂੰ ਧੱਕੇ ਨਾਲ ਸ਼ਰਾਬ ਪਲਾਈ ਸੀ। ਜਿਹੜੇ ਮੇਰੇ ਨਨਾਣਾ ਦੋ ਹੈਗੀਆਂ ਵਾ, ਦਿਓਰ ਹੈ, ਦਿਓਰ ਮੇਰੇ ਨਾਲ ਗਲਤ ਟੱਚ ਕਰਦਾ ਸੀਗਾ ਕਦੀ। ਦੋ ਵਾਰੀ ਮੇਰੇ ਕਮਰੇ ਦੇ ਵਿੱਚ ਵੀ ਆ ਗਿਆ ਜਦੋਂ ਮੈਂ ਕੱਪੜੇ ਚੇਂਜ ਕਰ ਰਹੀ ਸੀ।
ਤੁਸੀਂ ਕਿੱਥੇ ਰਹਿੰਦੇ ਹੋ ਉੱਦਾਂ?
ਕਿਚਨ 'ਚ ਹੁੰਦੀ ਆ, ਕੰਮ ਕੁਮ ਕਰਦੀ ਆ ਤੇ ਹੱਥ ਹੁੱਥ ਲਾਉਂਦਾ ਵਾ। ਮੈਂ ਕਈ ਵਾਰੀ ਦੱਸਣ ਦੀ ਕੋਸ਼ਿਸ਼, ਉਹਦੀ ਸੱਸ ਕਹਿੰਦੀ ਕਿ ਮੇਰੀ ਕੀ ਚੱਲਦਾ ਰਹਿੰਦਾ ਦਿਓਰ ਭਰਜਾਈ ਦੇ ਵਿੱਚ ਇਹ ਮਜ਼ਾਕ।
ਦੋਸਤੋ, ਇਸ ਲੜਕੀ ਦੇ ਨਾਲ ਵਿਆਹ ਤੋਂ 10 ਦਿਨਾਂ ਬਾਅਦ ਹੀ ਸਹੁਰੇ ਪਰਿਵਾਰ ਦੇ ਵੱਲੋਂ ਗੰਦੀਆਂ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ, ਧੱਕਾ ਕਰਨਾ ਸ਼ੁਰੂ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਲੜਕੀ ਦੇ ਨਾਲ ਨਨਾਣਾ ਇਸ ਦੀਆਂ, ਦਿਓਰ ਇਸ ਦਾ ਤੇ ਇਸ ਦੀ ਸੱਸ ਬਹੁਤ ਜ਼ਿਆਦਾ ਗਲਤ ਕਰ ਰਿਹਾ ਸੀ ਜਦੋਂ ਇਸ ਦਾ ਪਤੀ ਕੰਮ ਦੇ ਵਾਸਤੇ ਦਿੱਲੀ ਚਲਾ ਜਾਂਦਾ ਸੀ। ਤਾਂ ਦੋਸਤੋ, ਇਸ ਲੜਕੀ ਨੇ ਦੁਖੀ ਹੋ ਕੇ ਕੈਮਰੇ ਦੇ ਅੱਗੇ ਆਪਣਾ ਦੁੱਖ ਫਰੋਲਿਆ ਹੈ। ਇਸ ਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਹੈ, ਕਿਉਂਕਿ ਕਈ ਵਾਰ ਧੀਆਂ ਅਜਿਹੇ ਜਲਾਦਾਂ ਦੇ ਕੋਲ ਫਸ ਜਾਂਦੀਆਂ ਨੇ ਜਿੱਥੋਂ ਉਹਨਾਂ ਨੂੰ ਸੁੱਖ ਦਾ ਸਾਹ ਨਹੀਂ ਮਿਲਦਾ। ਤਾਂ ਦੋਸਤੋ, ਤੁਸੀਂ ਇਹ ਵੀਡੀਓ ਦੇਖੋ ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ ਤਾਂ ਕਿ ਇਸ ਲੜਕੀ ਨੂੰ ਇਨਸਾਫ ਮਿਲੇ। ਤੇ ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੰਨਾ ਹੀ ਸੀ ਕਿ ਅੱਗੇ ਵੀ ਜਿਹੜੀਆਂ ਲੜਕੀਆਂ ਜਿਨ੍ਹਾਂ ਦੇ ਨਾਲ ਐਦਾਂ ਦਾ ਕੁਝ ਹੋ ਰਿਹਾ ਹੈ, ਉਹ ਆਪਣੀ ਆਵਾਜ਼ ਚੁੱਕੋ। ਤੁਸੀਂ ਜਿੰਨਾ ਬਰਦਾਸ਼ਤ ਕਰੀ ਜਾਓਗੇ, ਓਨਾ ਹੀ ਇਹ ਤੁਹਾਡੇ ਤੇ ਅਤਿਆਚਾਰ ਕਰਦੇ ਰਹਿਣਗੇ। ਤਾਂ ਦੋਸਤੋ, ਕਮੈਂਟ ਕਰਕੇ ਜਰੂਰ ਦੱਸੋ ਜੇ ਤੁਹਾਡਾ ਇਸ ਮਸਲੇ ਤੇ ਕੀ ਵਿਚਾਰ ਹੈ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।
ਮਨੀਸ਼ਾ ਸੂਰੀ ਨੇ ਮੈਨੂੰ ਧੱਕੇ ਨਾਲ ਸ਼ਰਾਬ ਪਲਾਈ ਸੀ। ਜਿਹੜੇ ਮੇਰੇ ਨਨਾਣਾ ਦੋ ਹੈਗੀਆਂ ਵਾ, ਦਿਓਰ ਹੈ, ਦਿਓਰ ਮੇਰੇ ਨਾਲ ਗਲਤ ਟੱਚ ਕਰਦਾ ਸੀਗਾ ਕਦੀ।
ਹੂੰ
ਇਕੱਲਾ ਮਤਲਬ ਕਿ ਹੋਵੇ ਤਾਂ ਮੈਨੂੰ ਬਹੁਤ ਗਲਤ ਵੀ ਕੀਤਾ ਇਹਨਾਂ ਨੇ। ਜਦੋਂ ਮੇਰਾ ਘਰ ਵਾਲਾ ਦਿੱਲੀ ਜਾਂਦਾ ਸੀਗਾ ਤੇ ਉਹ ਮੇਰੇ ਨਾਲ ਛੇੜਪਾਣ ਜ਼ਿਆਦਾ ਕਰਦਾ ਸੀਗਾ, ਮਤਲਬ ਕਿ ਇੱਕ ਦੋ ਵਾਰੀ ਮੇਰੇ ਕਮਰੇ ਦੇ ਵਿੱਚ ਵੀ ਆ ਗਿਆ ਜਦੋਂ ਮੈਂ ਕੱਪੜੇ ਚੇਂਜ ਕਰ ਰਹੀ ਸੀ।
ਹੂੰ ਹੂੰ। ਤੁਸੀਂ ਕਿੱਥੇ ਰਹਿੰਦੇ ਹੋ ਉੱਦਾਂ?
ਰਾਜਨਗਰ ਬਸਤੀ ਬਾਵਾ ਖੇਲ।
ਤੁਹਾਡੇ ਸਹੁਰੇ ਆ ਉੱਥੇ?
ਨਹੀਂ, ਮੈਂ ਆਪਣਾ ਜਦੋਂ ਵੀ ਮੈਂ ਕਿਚਨ 'ਚ ਹੁੰਦੀ ਹਾਂ, ਕੰਮ ਕੁਮ ਕਰਦੀ ਹਾਂ ਤੇ ਹੱਥ ਹੁੱਥ ਲਾਉਂਦਾ ਵਾ। ਮੈਂ ਕਈ ਵਾਰੀ ਦੱਸਣ ਦੀ ਕੋਸ਼ਿਸ਼ ਕੀਤੀ ਘਰਦਿਆਂ ਨੇ, ਬਟ ਉਲਟਾ ਮੇਰੇ ਤੇ ਹੀ ਉਹਨਾਂ ਨੇ ਹੱਥ ਚੁੱਕਣਾ ਸਟਾਰਟ ਕਰਤਾ ਕਿ ਫਿਰ ਕੀ ਹੋ ਗਿਆ। ਇੱਕ ਦੋ ਵਾਰੀ ਮੇਰੇ ਕਮਰੇ ਦੇ ਵਿੱਚ ਮੈਂ ਸੁੱਤੀ ਹੋਈ ਸੀ, ਇੱਕ ਵਾਰੀ ਆ ਵੀ ਗਿਆ ਸੀ ਕਮਰੇ ਦੇ ਵਿੱਚ। ਮੈਂ ਤਾਂ ਵੀ ਆਪਣੇ ਬਚਾਅ ਲਈ ਬਾਹਰ ਆਈ ਹਾਂ, ਤਾਂ ਵੀ ਉਹਦੀ ਸੱਸ ਕਹਿੰਦੀ ਕਿ ਮੇਰੀ ਕੀ ਚੱਲਦਾ ਰਹਿੰਦਾ ਦਿਓਰ ਭਰਜਾਈ ਦੇ ਵਿੱਚ ਇਹ ਮਜ਼ਾਕ। ਤੇ ਇੱਕ ਦੋ ਵਾਰੀ, ਹਾਂਜੀ ਜੀ।
ਮਤਲਬ ਤੁਹਾਡੇ ਨਾਲ ਗਲਤ ਕੰਮ ਕਰਨ ਨੂੰ ਕਹਿ ਰਿਹਾ ਤੇ ਸੱਸ ਅੱਗੇ ਕਹਿੰਦੀ ਆ।